ਨਾਨਕ ਲਖਿ ਬ੍ਰਹਮ ਗਿਆਨੀ ਹੋਏ ਅਸ਼ਟਪਦੀ। ਬ੍ਰਹਮ ਗਿਆਨੀ ਕਾ ਅੰਦਰ ਦੀਪ, ਜੈਸੇ ਚੰਦ ਮਹਿ ਕਮਲ ਅਲੇਪ। ਬ੍ਰਹਮ ਗਿਆਨੀ ਕਾ ਅੰਦਰ ਧੂਪ, ਜੈਸੇ ਸੂਤਕ ਕੋ ਧੂਪ। ਬ੍ਰਹਮ ਗਿਆਨੀ ਕਾ ਜਿਤ ਸਮਾਨ, ਜੈਸੇ ਰਾਗ ਰੰਗ ਕੋ ਲਾਗੈ ਤੁਲ ਸਮਾਨ। ਬ੍ਰਹਮ ਗਿਆਨੀ ਕਾ ਭੀਤ ਚੇਤ, ਜਿਉ ਗੰਗਾ ਕੋ ਬੂੰਦੈ ਚੰਦਨ ਲੇਪ। ਬ੍ਰਹਮ ਗਿਆਨੀ ਕਾ ਇਹੈ ਸੁਨਾਉ, ਨਾਨਕ ਸਿਉ ਪਾਵ ਸਹਿ ਸੁਭਾਉ। ਬ੍ਰਹਮ ਗਿਆਨੀ ਨਿਰਮਲ ਤੇ ਨਿਰਮਲਾ, ਜੈਸੇ ਮੈਲ ਨ ਲਾਗੇ ਜਲਾ। ਬ੍ਰਹਮ ਗਿਆਨੀ ਕਾ ਮਨ ਹੋਇ ਪ੍ਰਗਾਸ, ਜੈਸੇ ਤਾਰ ਉਪਰ ਆਕਾਸ਼। ਬ੍ਰਹਮ ਗਿਆਨੀ ਕਾ ਨੇਤਰ ਛਤਰ ਸਮਾਨ, ਬ੍ਰਹਮ ਗਿਆਨੀ ਕਾ ਨਹੀਂ ਅਭਿਮਾਨ। ਬ੍ਰਹਮ ਗਿਆਨੀ ਉੱਚਾ ਮਨ ਆਪਣੇ ਸਭ ਤੇ ਨੀਚਾ। ਬ੍ਰਹਮ ਗਿਆਨੀ ਤੇ ਜਨ ਭਏ, ਨਾਨਕ ਜਨ ਪ੍ਰਭ ਆਪ ਕਰੇ। ਬ੍ਰਹਮ ਗਿਆਨੀ ਕਾ ਗਿਣਤੀ ਨਾ, ਬ੍ਰਹਮ ਗਿਆਨੀ ਕੀਨਾ। ਬ੍ਰਹਮ ਗਿਆਨੀ ਕੀ ਪ੍ਰਭੂ ਫਰਮਾਇਆ, ਬ੍ਰਹਮ ਗਿਆਨੀ ਕਾ ਗੁਣ, ਬ੍ਰਹਮ ਗਿਆਨੀ ਕਾ ਤਾਪ ਧੰਦਾ, ਬ੍ਰਹਮ ਗਿਆਨੀ ਕਾ ਹੋਇ ਸੁ ਭਲਾ, ਬ੍ਰਹਮ ਗਿਆਨੀ ਸੁਫਲ ਭਲਾ। ਬ੍ਰਹਮ ਗਿਆਨੀ ਸੰਗ ਸਗਲ ਕੋ ਭਲਾ, ਬ੍ਰਹਮ ਗਿਆਨੀ ਕਾ ਸਗਲ ਸੰਸਾਰ। ਬ੍ਰਹਮ ਗਿਆਨੀ ਕਾ ਏਕੈ ਰੰਗ, ਬ੍ਰਹਮ ਗਿਆਨੀ ਕਾ ਬਸੈ ਪ੍ਰਭ ਸੰਗ। ਬ੍ਰਹਮ ਗਿਆਨੀ ਕਾ ਨਾਮ ਆਧਾਰ, ਬ੍ਰਹਮ ਗਿਆਨੀ ਕਾ ਨਾਮ ਪਰਵਾਰ। ਬ੍ਰਹਮ ਗਿਆਨੀ ਸਦਾ ਸਦਾ ਜਾਗਤ, ਬ੍ਰਹਮ ਗਿਆਨੀ ਅਹੰ ਬੁੱਧ ਤਿਆਗਤ। ਬ੍ਰਹਮ ਗਿਆਨੀ ਕਾ ਮਨ ਪਰਮਾਨੰਦ, ਬ੍ਰਹਮ ਗਿਆਨੀ ਕਾ ਘਰ ਸਦਾ ਆਨੰਦ। ਬ੍ਰਹਮ ਗਿਆਨੀ ਗੁਰ ਕਾ ਹੈ ਨਿਵਾਸ, ਨਾਨਕ ਬ੍ਰਹਮ ਗਿਆਨੀ ਕਾ ਨਹੀਂ ਵਿਨਾਸ਼। ਬ੍ਰਹਮ ਗਿਆਨੀ ਕਾ ਕੌਣ ਜਾਣੈ ਭੇਦ, ਬ੍ਰਹਮ ਗਿਆਨੀ ਕੋ ਸਦਾ ਆਦੇਸ਼। ਬ੍ਰਹਮ ਗਿਆਨੀ ਕਾ ਕਥਿਆ ਨਾ ਜਾਏ ਆਧਾਰ ਕਰੋ, ਬ੍ਰਹਮ ਗਿਆਨੀ ਸਰਬ ਕਾ ਠਾਕੁਰ। ਬ੍ਰਹਮ ਗਿਆਨੀ ਕੀ ਮਿਟ ਕੌਣ ਬਖਾਨੇ, ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ saaf tv। ਅੱਜ ਅਸੀਂ ਆਏ ਹਾਂ ਪਿੰਡ ਭੱਟੀਆਂ ਵਿਖੇ ਨਵੇਂ ਖੁੱਲ੍ਹੇ ਪੈਟਰੋਲ ਪੰਪ ਵਿਖੇ, ਜੋ ਕਿ ਹੈਪੀ ਫਿਲਿੰਗ ਸਟੇਸ਼ਨ ਦੇ ਨਾਂ ਤੇ ਖੋਲ੍ਹਿਆ ਗਿਆ ਹੈ। ਇਹ ਪੈਟਰੋਲ ਪੰਪ ਪਿੰਡ ਭੱਟੀਆਂ ਤੋਂ ਜੋ ਕਾਦੀਆਂ ਨੂੰ ਰੋਡ ਜਾਂਦਾ ਹੈ, ਉਸ ਰੋਡ ਦੇ ਉੱਪਰ ਖੋਲ੍ਹਿਆ ਗਿਆ ਹੈ। ਇਸ ਮੌਕੇ ਤੇ ਸਭ ਤੋਂ ਪਹਿਲਾਂ ਪੈਟਰੋਲ ਪੰਪ ਦੇ ਉੱਤੇ ਗੁਰੂ ਮਹਾਰਾਜ ਜੀ ਦਾ ਆਸ਼ੀਰਵਾਦ ਲਿਆ ਗਿਆ ਅਤੇ ਸ੍ਰੀ ਸੁਖਮਨੀ ਸਾਹਿਬ ਪਾਠ ਦੇ ਭੋਗ ਪਾਏ ਗਏ ਅਤੇ ਸੰਗਤਾਂ ਨੂੰ ਚਾਹ ਪਾਣੀ ਦੇ ਲੰਗਰ ਛਕਾਏ ਗਏ। ਜ਼ਿਕਰ ਕਰਨਾ ਬਣਦਾ ਹੈ ਕਿ ਇਹ ਪੈਟਰੋਲ ਪੰਪ ਖੁੱਲ੍ਹਣ ਨਾਲ ਆਸ-ਪਾਸ ਦੇ ਪਿੰਡਾਂ ਨੂੰ ਅਤੇ ਪਿੰਡ ਭੱਟੀਆਂ ਦੇ ਲੋਕਾਂ ਨੂੰ ਕਾਫੀ ਜ਼ਿਆਦਾ ਫਾਇਦਾ ਹੋਵੇਗਾ। ਇਸ ਮੌਕੇ ਤੇ ਜਦੋਂ ਪੈਟਰੋਲ ਪੰਪ ਦੇ ਮਾਲਕ ਸਰਦਾਰ ਦਰਸ਼ਨ ਸਿੰਘ ਜੀ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਇਲਾਕੇ ਦੀ ਮੰਗ ਨੂੰ ਅਸੀਂ ਮੁੱਖ ਰੱਖਦੇ ਹੋਏ ਇਹ ਪੈਟਰੋਲ ਪੰਪ ਖੋਲ੍ਹਿਆ ਹੈ ਅਤੇ ਇੱਥੋਂ ਕਿਸਾਨ ਵੀਰਾਂ ਨੂੰ, ਟਰਾਂਸਪੋਰਟਰਾਂ ਨੂੰ ਅਤੇ ਹੋਰ ਜੋ ਆਮ ਲੋਕੀ ਹਨ, ਪੈਟਰੋਲ ਜਾਂ ਡੀਜ਼ਲ ਪਾਉਣਾ ਚਾਹੁੰਦੇ ਹਨ, ਇੱਥੇ ਆ ਕੇ ਅਤੇ ਹੋਰਨਾਂ ਪੈਟਰੋਲ ਪੰਪਾਂ ਨਾਲੋਂ ਅਸੀਂ ਸਸਤਾ ਜੋ ਹੈ ਵਧੀਆ ਕੁਆਲਿਟੀ ਦਾ ਡੀਜ਼ਲ ਦਿੱਤਾ ਜਾਏਗਾ। ਇਸ ਮੌਕੇ ਤੇ ਆਸ-ਪਾਸ ਦੇ ਪਿੰਡਾਂ ਦੇ ਲੋਕਾਂ ਦੇ ਨਾਲ ਜਦੋਂ ਗੱਲ ਕੀਤੀ ਗਈ ਤਾਂ ਉਹਨਾਂ ਦੇ ਅੰਦਰ ਵੀ ਖੁਸ਼ੀ ਪਾਈ ਗਈ। ਇਸ ਮੌਕੇ ਜਦੋਂ ਪਿੰਡ ਚਿੱਬਾਂ ਦੇ ਸਰਪੰਚ ਸ਼੍ਰੀ ਸੁਰਿੰਦਰਪਾਲ ਜੀ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਦਾ ਵੀ ਕਹਿਣਾ ਸੀ ਕਿ ਇਹ ਪੈਟਰੋਲ ਪੰਪ ਖੁੱਲ੍ਹਣ ਨਾਲ ਸਾਡੇ ਪਿੰਡਾਂ ਦੇ, ਆਸ-ਪਾਸ ਦੇ ਪਿੰਡਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੋਏਗਾ ਅਤੇ ਸਾਡੇ ਸਮੇਂ ਦੀ ਵੀ ਜੋ ਹੈ ਬਚਤ ਹੋਏਗੀ। ਸਾਨੂੰ ਪੈਟਰੋਲ ਜਾਂ ਡੀਜ਼ਲ ਪਾਉਣ ਵਾਸਤੇ ਦੂਰ ਕੋਟ ਅੱਡੇ ਤੇ, ਕਾਦੀਆਂ ਜਾਂ ਹੋਰਨਾਂ ਥਾਵਾਂ ਤੇ ਜਿੱਥੇ ਪੰਪ ਲੱਗੇ ਸਨ ਜਾਣਾ ਪੈਂਦਾ ਸੀ ਅਤੇ ਇਹ ਪੈਟਰੋਲ ਪੰਪ ਪਿੰਡ ਭੱਟੀਆਂ ਲੱਗਣ ਨਾਲ ਆਸ-ਪਾਸ ਦੇ ਕਾਫੀ ਪਿੰਡਾਂ ਨੂੰ ਜੋ ਹੈ ਬਹੁਤ ਜ਼ਿਆਦਾ ਫਾਇਦਾ ਹੋਏਗਾ। ਨਾਲ ਹੈਪੀ ਫਿਲਿੰਗ ਸਟੇਸ਼ਨ ਦੇ ਓਨਰ ਜੋ ਕਿ ਹੈਪੀ ਜੀ ਦੇ ਬ੍ਰਦਰ ਨੇ, ਖੜੇ ਹਨ। ਆਓ ਅੱਜ ਉਹਨਾਂ ਨਾਲ ਗੱਲ ਕਰਦੇ ਹਾਂ ਕਿ ਉਹਨਾਂ ਨੂੰ ਕਿੰਨੀ ਕੁ ਖੁਸ਼ੀ ਅੱਜ, ਇਲਾਕੇ ਨੂੰ ਕੀ ਕਹਿਣਾ ਚਾਹੋਗੇ? ਹੈਪੀ ਫਿਲਿੰਗ ਸਟੇਸ਼ਨ ਵੱਲੋਂ ਅੱਜ ਓਪਨਿੰਗ ਕੀਤੀ ਗਈ ਗੁਰੂ ਮਹਾਰਾਜ ਜੀ ਦਾ ਆਸਰਾ ਲੈ ਕੇ। ਹਾਂਜੀ, ਕੀ ਕਹਿਣਾ ਚਾਹੋਗੇ ਸਰ ਜੀ?
ਦੀ ਕਿਰਪਾ ਨਾਲ ਅਸੀਂ ਅੱਜ ਕੰਮ ਸ਼ੁਰੂ ਕੀਤਾ ਵਾ ਤੇ ਸਾਡੇ ਪਿੰਡ ਦੇ ਨੇੜੇ ਤੇੜੇ ਕੋਈ ਪੈਟਰੋਲ ਪੰਪ ਹੈ ਨਹੀਂ ਸੀ, ਸਾਨੂੰ 2-2 ਕਿਲੋਮੀਟਰ ਦੂਰ ਜਾਣਾ ਪੈਂਦਾ ਸੀ। ਤੇ ਅਸੀਂ ਸੋਚਿਆ, ਪਲੈਨਿੰਗ ਕੀਤੀ ਕਿ ਅਸੀਂ ਕਿਉਂ ਨਾ ਪੈਟਰੋਲ ਪੰਪ ਖੋਲ੍ਹੀਏ, ਜਿਹੜਾ ਕਿ ਇਲਾਕਾ ਨਿਵਾਸੀ ਨੂੰ ਸੁਵਿਧਾ ਮਿਲੇ। ਜੀ। ਤੇ ਲਾਗੇ ਪੈਟਰੋਲ ਪੰਪ ਖੋਲ੍ਹਤਾ ਵਾ ਤੇ ਬਾਕੀ ਪੈਟਰੋਲ ਪੰਪਾਂ ਨਾਲੋਂ ਸਾਡਾ 10 ਪੈਸੇ ਪ੍ਰਤੀ ਲੀਟਰ ਤੇਲ ਵੀ ਸਸਤਾ ਮਿਲੇਗਾ ਤੇ ਅਸੀਂ ਤਾਂ ਕਿ ਬੈਨੀਫਿਟ ਮਿਲੇ ਦੂਰੋਂ ਨੇੜਿਓਂ, ਮਤਲਬ ਇਹ ਦਿਨ ਰਾਤ ਆ ਕੇ ਲੋਕੀ ਕਦੀ ਵੀ ਲੈ ਕੇ ਜਾ ਸਕਦੇ ਆ। 10 ਵਜੇ ਤੱਕ ਆਪਾਂ ਚਾਲੂ ਰੱਖਾਂਗੇ।
ਇਹਦੀ ਟਾਈਮਿੰਗ ਫੇਰ ਦੁਬਾਰਾ?
ਟਾਈਮਿੰਗ ਆਪਾਂ 10 ਵਜੇ ਤੱਕ, 10 ਵਜੇ, ਸਵੇਰੇ 6 ਵਜੇ ਤੋਂ ਲੈ ਕੇ ਰਾਤ ਦੇ 10 ਵਜੇ ਤੱਕ ਆਪਣਾ ਪੈਟਰੋਲ ਪੰਪ ਖੁੱਲ੍ਹਾ ਰਹੇਗਾ। ਤੇ 10 ਵਜੇ ਤੱਕ ਆਣ ਕੇ ਕੋਈ ਵੀ, ਜੇ ਮੰਨ ਲਓ ਦੇਰ ਸਵੇਰ ਵੀ ਹੋ ਜਾਂਦਾ, ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਆ ਤੇ ਅਸੀਂ ਖੋਲ੍ਹ ਕੇ ਸਪੈਸ਼ਲ ਪਾ ਕੇ ਦੇਵਾਂਗੇ। ਇਹਦਾ ਵੀ ਖਾਸ ਧਿਆਨ ਰੱਖਿਆ ਜਾਵੇਗਾ।
ਦੇਖੋ ਜੀ, ਸਾਨੂੰ ਬਹੁਤ ਖੁਸ਼ੀ ਹੈ ਵੀ ਸਾਡੇ ਪਿੰਡ ਭੱਟੀਆਂ ਵਿਖੇ ਜਿਹੜਾ ਪੈਟਰੋਲ ਪੰਪ ਲੱਗਾ ਹੈ। ਇਹਦਾ ਸਾਨੂੰ ਇੰਨਾ ਕੁ ਫਾਇਦਾ ਕਿ ਸਾਨੂੰ ਪਹਿਲਾਂ 3-4 ਕਿਲੋਮੀਟਰ ਅੱਗੇ ਜਾਣਾ ਪੈਂਦਾ ਹੈਗਾ। ਤੇ ਰੋਡ ਤੋਂ ਜਾਣਾ ਗੁਰਦਾਸਪੁਰ ਨੂੰ, ਤਾਂ ਅਸੀਂ ਖੱਬੇ ਸਾਈਡ ਮੁੜ ਕੇ ਤੇਲ ਪਵਾ ਕੇ ਫਿਰ ਜਾਂਦੇ। ਹੁਣ ਸਾਡੇ ਰੋਡ ਦੇ ਉੱਪਰ ਹੈ ਜੀ, ਜਦੋਂ ਮਰਜ਼ੀ ਜਾਈਏ, ਤੇਲ ਪਵਾ ਕੇ ਆਉਂਦੇ, ਭਾਵੇਂ ਰਾਤ ਪਵਾ ਲਈਏ, ਦਿਨੇ ਪਵਾ ਲਈਏ। ਜੀ। ਦੂਜੀ ਗੱਲ, ਸਾਡੇ ਘਰ ਦੀ ਗੱਲ ਆ, ਜੇ ਕਿਸੇ ਦਾ ਕੋਲ ਨਹੀਂ ਵੀ ਹੈਗਾ, ਫੋਨ ਕਰਾਂਗੇ, ਹੈਪੀ ਵੀ ਤੇਲ ਪਾ ਦੀਂ, ਪੈਸੇ ਦੇ ਦੇ। ਸਾਨੂੰ ਬਹੁਤ ਬਹੁਤ ਖੁਸ਼ੀ ਆ ਤੇ ਇਹਨਾਂ ਵੀਰ ਹੋਰਾਂ ਨੂੰ ਬਹੁਤ ਬਹੁਤ ਵਧਾਈਆਂ।
ਇਹ ਜੀ ਬਹੁਤ ਜ਼ਿਆਦਾ ਫਾਇਦਾ ਜੀ, ਘੱਟੋ ਘੱਟ ਇਹ 50 ਕਿਲੋਮੀਟਰ ਕਾਹਨੂੰਵਾਨ ਵਾਲੇ ਪਾਸੇ ਨੂੰ ਤਕਰੀਬਨ ਭੈਣੀ ਮੀਆਂ ਖਾਂ, ਇਹ ਜਿੰਨਾ 100 ਪਿੰਡ ਤਕਰੀਬਨ ਸਾਰਿਆਂ ਨੂੰ ਹੀ ਫਾਇਦਾ ਹੈ, ਮਤਲਬ ਇਸ ਚੀਜ਼ ਦਾ, ਇਸ ਪੈਟਰੋਲ ਪੰਪ ਦਾ। ਤੇ ਬਹੁਤ ਜ਼ਿਆਦਾ, ਬਾਕੀ ਲਾਗੇ ਚਾਗੇ ਪਿੰਡਾਂ ਨੂੰ ਤਾਂ ਫਾਇਦਾ ਹੈ ਹੀ ਹੈ।
ਮਿਹਰਬਾਨੀ।